ਮੈਂ ਨੀ ਕੋਲ ਕਿਸੇ ਦੀ ਚੱਲਦੀ, ਮੈਨੂੰ ਢਿੱਲੇ ਨਾ ਦਿਖਾ। ਕਾਕਾ ਕੱਢ ਕੇ ਮੈਂ ਰੱਖ ਲੈਨੀ ਆ, ਬਚਣਾ ਤਾਂ ਨਹੀਂ ਨੀ ਪਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖਿਆ ਕਰੋ, ਕਿਉਂਕਿ ਮੇਰੀ ਵੀਡੀਓ 'ਚ ਗਾਲਾਂ ਹੁੰਦੀਆਂ ਨੇ। ਸੋ ਇਸ ਕਰਕੇ ਡਿਸਕਲੇਮਰ ਤੁਹਾਨੂੰ ਪਹਿਲੇ ਦੇ ਦਿੱਤਾ ਜਾਂਦਾ ਹੈ ਕਿ ਹੈੱਡਫੋਨ ਲਾ ਲਓ ਜਾਂ ਇਕੱਲੇ ਬਹਿ ਕੇ ਦੇਖੋ। ਜ਼ਰੂਰੀ ਨਹੀਂ ਮੈਂ ਗਾਲਾਂ ਹੀ ਕੱਢਣੀਆਂ, ਕੀ ਪਤਾ ਨਾ ਕੱਢਾਂ, ਪਰ ਡਿਸਕਲੇਮਰ ਜ਼ਰੂਰੀ ਹੈ, ਕਈ ਵਾਰੀ ਗਾਲਾਂ ਨਿਕਲ ਜਾਂਦੀਆਂ ਨੇ। ਸੋ ਮੇਰਾ ਜਿਹੜਾ ਪੁਰਾਣਾ ਚੈਨਲ ਸੀਗਾ, ਉੱਤੇ ਸਟ੍ਰਾਈਕਾਂ ਚੱਲ ਰਹੀਆਂ ਸੀ ਦੋ ਆਲਰੇਡੀ, ਕਮਿਊਨਿਟੀ ਗਾਈਡਲਾਈਨ ਸਟ੍ਰਾਈਕਾਂ ਵੀ ਸੀ ਤੇ ਦੂਜੀ ਸਟ੍ਰਾਈਕਾਂ ਵੀ ਸੀ, ਤੇ ਆਲਮੋਸਟ ਸਾਰੀ ਵੀਡੀਓ ਰਿਸਟ੍ਰਿਕਟਡ ਹੋ ਚੁੱਕੀਆਂ ਸੀ, ਸਾਰੀ ਦੀ ਸਾਰੀ। ਜੇ ਮੈਂ ਖੁਦ ਆਪਣੇ ਹੱਥੋਂ ਡਿਲੀਟ ਨਾ ਕਰਦੀ ਚੈਨਲ, ਉਹ ਉੱਦਾਂ ਵੀ ਡਿਲੀਟ ਹੀ ਹੋਣਾ ਸੀ। ਸੋ ਮੈਨੂੰ ਫਾਲਤੂ ਦੀ ਸਿਰਦਰਦੀ ਚਾਹੀਦੀ ਹੀ ਨਹੀਂ ਸੀ, ਇਸ ਕਰਕੇ ਇਹ ਨਵਾਂ ਚੈਨਲ ਬਣਾਇਆ ਗਿਆ। ਚਲੋ ਸਟ੍ਰਾਈਕਾਂ ਨਾ ਵੀ ਹੁੰਦੀ ਤਾਂ ਉੱਦਾਂ ਵੀ ਕੁਛ ਹੈਲਥ ਇਸ਼ੂ ਸੀਗੇ, ਪਲੱਸ ਫੈਮਿਲੀ 'ਚ ਵੀ ਕੁਛ ਮਿਸ ਹੈਪਨਿੰਗ ਹੋਈ ਸੀਗੀ, that's why ਉਹ ਮੈਨੂੰ ਬ੍ਰੇਕ ਚਾਹੀਦਾ ਸੀ ਕਾਫੀ, ਕਿਉਂਕਿ ਹਮੇਸ਼ਾ ਮੇਰੇ ਲਈ ਫੈਮਿਲੀ ਫਸਟ ਹੈ। ਸੋ ਮੈਂ ਵੀਡੀਓ ਇੰਨੀ ਛੇਤੀ ਨਹੀਂ ਬਣਾਉਣੀ ਸੀ, ਮੈਨੂੰ ਡੇਢ ਦੋ ਤਿੰਨ ਮਹੀਨੇ ਲੱਗਣੇ ਸੀਗੇ ਰਿਕਵਰ ਕਰਨ ਨੂੰ। ਪਰ ਇਹ ਰੀਲ ਜਦ ਮੈਂ ਦੇਖੀ, ਮੇਰੇ ਕੋਲ ਰੁਕਿਆ ਨਹੀਂ ਗਿਆ। meenu ਐ, ਤੈਨੂੰ ਮੈਂ ਕਿਹੜੀ ਗੱਲ ਕੱਢਾਂ ਭੈਣ ਜੀ, ਤੁਹਾਨੂੰ ਕੀ ਦਸੀਏ। ਇੱਕ ਮਾਂ ਵਾ ਤੂੰ, ਇੱਕ ਨਹੀਂ ਦੋ ਬੱਚਿਆਂ ਦੀ ਮਾਂ ਵਾ। ਆ ਨਿੱਕਾ ਜਵਾਕ ਆ ਤੇਰਾ, ਛੋਟਾ ਜਵਾਕ, ਤੂੰ ਕੀ ਖੇਲਦੀ ਪਈ ਐ? ਇਹ ਜਿਹੜਾ ਤੂੰ ਕਮਾ ਰਹੀ ਐ, ਆ ਕਰਦੀ ਪਈ ਐ, ਤੇਰੇ ਖੂਨ ਦੇ ਇੱਕ ਇੱਕ ਕਣ 'ਚ ਵਸ ਗਈ ਐ ਬੇਸ਼ਰਮੀ, ਬੇਕਦਰੀ। ਆਦਮੀ ਤੇ ਤੂੰ ਕਦਰ ਕਰਨੀ ਨਹੀਂ, ਐਟਲੀਸਟ ਜਿਹੜਾ ਆਪਣੇ ਢਿੱਡੋਂ ਕੱਢਿਆ ਜਵਾਕ, ਉਹਦੀ ਤਾਂ ਸ਼ਰਮ ਕਰ ਲਾ। ਮੈਨੂੰ ਪਤਾ ਬੀਇੰਗ ਅ ਮਦਰ, ਜਦ ਆਪਦੇ ਜਵਾਕ ਨੂੰ ਮਾੜੀ ਜਿਹੀ ਖਾਂਸੀ ਵੀ ਹੁੰਦੀ ਹੈ ਨਾ, ਮਰਨ ਹਾਕੀ ਹੋ ਜਾਂਦੀ ਹੈ ਮਾਂ। ਮੈਂ ਮੇਰੇ ਬੱਚਿਆਂ ਲਈ, ਮਾਂ ਪਿਓ ਲਈ ਬਹੁਤ ਸੈਂਸਿਟਿਵ ਆ, ਪਰ meenu ਹੈ ਜਿਹੜੀ ਤੇਰੀ ਇਹ ਹਰਕਤ ਹੈ ਨਾ, ਇਹ ਬਿਲਕੁਲ ਸਹੀ ਨਹੀਂ। ਜੇ ਤੂੰ ਇੱਥੇ ਕੋਲ ਬੈਠੀ ਹੁੰਦੀ, ਲਾਡ ਲਡਾ ਰਹੀ ਹੁੰਦੀ, ਪਿਆਰ ਕਰ ਰਹੀ ਹੁੰਦੀ, ਤਾਂ ਵੀ ਜਸਟੀਫਾਈ ਕਰਦੀ ਤੇਰੀ ਰੀਲ ਨੂੰ। ਪਰ ਇਹ ਜਿਹੜੀ ਤੂੰ ਤਮਾਸ਼ਾ ਕਰਦੀ ਪਈ, ਗਾਣੇ ਲਾ ਕੇ ਐਕਟਿੰਗਾਂ ਕਰਦੀ ਪਈ ਹੈ, ਕਹਿਣਾ ਨਹੀਂ ਚਾਹੀਦਾ ਪਰ ਛੀ ਥੂ ਆ ਤੇਰੀ ਜੈਸੀ ਮਾਂ ਤੇ। ਉਹ ਸ਼ਰਮ ਕਰੋ, ਤੁਹਾਨੂੰ ਕਿਤੇ ਤਾਂ ਅਕਲ ਆ ਜਾਵੇ। ਬੱਚੇ ਦੀ ਤੂੰ ਆਹ ਵੈਲਿਊ ਦਿੰਦੀ ਪਈ ਆ। ਜਿਨ੍ਹਾਂ ਜਿਨ੍ਹਾਂ ਮਾਵਾਂ ਦੇ ਜਵਾਕ ਹੈ ਜਾਂ ਜਿਹੜੀਆਂ ਮਾਂ ਬਣਨਗੀਆਂ ਅੱਗੇ, ਭੈਣਾਂ ਜਿਹੜੀਆਂ ਜਵਾਕ ਵਾਲੀਆਂ ਹੈਗੀਆਂ ਨੇ, ਜਿਨ੍ਹਾਂ ਦੇ ਨਹੀਂ ਵੀ ਆ, ਅੱਗੇ ਪਰਿਵਾਰ 'ਚ ਤਾਂ ਬੈਠੀਆਂ ਨਾ, ਆਪਾਂ ਸਮਝਦੇ ਹਾਂ ਇਸ ਗੱਲ ਨੂੰ। ਪਰ ਤੁਹਾਨੂੰ ਬਲੌਗਰਾਂ ਨੂੰ ਕਿਉਂ ਨਹੀਂ ਸਮਝ ਆਉਂਦਾ ਕਿ ਤੁਸੀਂ ਕਿੱਥੇ ਕੀ ਕਰਮ ਕਮਾ ਰਹੇ ਹੋ? ਇਸ ਛੋਟਾ ਜਿਹਾ ਐਗਜ਼ਾਮਪਲ ਹੈ, ਛੋਟਾ ਜਿਹਾ ਆ ਇਹਦਾ, ਇਸ ਬਲੌਗਰਨੀ, ਇਸ meenu ਦਾ, meenu ਭੈਣ ਜੀ ਦਾ, ਦੀਦੀ ਜੀ ਦਾ, ਹੈਂ, ਕਿ ਇਹ ਆ ਤੇਰੀ ਮਮਤਾ। ਉੱਪਰੋਂ ਦੀ ਜੇ ਤੈਨੂੰ ਕੁਛ ਕਹਿ ਦਈਏ ਤੇਰੇ, ਚਲੋ ਜਵਾਕਾਂ ਨੂੰ ਤਾਂ ਆਪਾਂ ਕਹਿੰਦੇ ਨਹੀਂ ਕੁਛ, ਠੀਕ, ਚੰਗਾ ਹੀ ਸੋਚਦੇ ਆ। ਜੇ ਕਹਿ ਦਈਏ ਤੁਹਾਡੀ ਤਾਂ ਮਈਆ ਚੁੱਦ ਜਾਂਦੀ ਹੈ।
ਤੁਹਾਨੂੰ ਤਾਂ ਦੰਦਲ ਪੈ ਜਾਂਦੇ, ਮੌਤ ਪੈ ਜਾਂਦੀ ਖੜੇ ਪੈਰ। ਫਿਰ ਗੋ ਘੋੜੇ ਦਾ ਖੋਤੇ ਦੇ ਲੰਨ ਵਰਗਾ ਮੂੰਹ ਸੁੱਟ ਕੇ ਆ ਜਾਂਦੀਆਂ ਰਿਪਲਾਈ ਕਰਨ, ਹਾਏ ਮਾੜਾ ਨਾ ਬੋਲੋ, ਜੇ ਚੰਗਾ ਨਹੀਂ ਕਹਿ ਸਕਦੇ ਮਾੜਾ ਨਾ ਬੋਲੋ ਬਈ। ਪਰ ਜਦ ਤੁਸੀਂ ਆਪ ਹੀ ਨਹੀਂ ਆਪ ਦੇ ਬੱਚਿਆਂ ਲਈ, ਜਵਾਕਾਂ ਲਈ, ਪਰਿਵਾਰ ਦੇ ਲਈ ਵਫਾਦਾਰ, ਤਾਂ ਸਾਡੇ ਤੋਂ ਤਾਂ ਕੀ ਤੁਸੀਂ ਉਮੀਦ ਕਰਦੇ ਹੋ? ਕੀ ਉਮੀਦ ਕਰਦੀ ਆ? ਇਹਨੂੰ ਸਿਰਫ ਜਾਂ ਤਾਂ ਖਾਣਾ ਜਾਂ ਫਿਰ ਹਿੱਲਣਾ, ਬੁੰਡ ਹਿਲਾਣਾ, ਆਪਣੇ ਚਾਰ ਮੰਮੇ ਮਟਕਾਣਾ। ਚਲੋ ਸ਼ੁਕਰ ਹੈ ਢੱਕ ਕੇ ਰੱਖੇ ਆ, ਜਿਉਂਦੀ ਵਸਦੀ ਰਹਿ, ਵੈਰੀ ਗੁੱਡ, ਐਸੇ ਹੀ ਰੱਖਿਆ ਕਰ ਸਰੀਰ। ਜਦ ਛਾਤੀਆਂ ਹੋਣ ਨਾ ਤੁਹਾਡੀਆਂ ਪਹਾੜ ਜਿੱਡੀਆਂ, ਵੀਹ ਵੀਹ ਕਿਲੋ, ਪੱਚੀ ਪੱਚੀ ਕਿਲੋ ਦੀ, ਪੰਜਾਹ ਪੰਜਾਹ ਕਿਲੋ ਦੀ ਥਣ ਲੈ ਕੇ ਬੈਠੀਆਂ ਹੋ, ਤਾਂ ਉਹਨੂੰ ਢੱਕ ਕੇ ਬੈਠਿਆ ਕਰੋ ਇੱਦਾਂ, ਠੀਕ ਹੈ? ਜੇ ਕਿਤੇ ਹੋਵੇ ਤੁਹਾਡੇ ਅੱਧਾ ਕਿਲੋ ਦੇ, ਕਿਲੋ ਦੇ, ਦੋ ਤਿੰਨ ਢਾਈ ਕਿਲੋ ਦੇ, ਤਾਂ ਸੈਕਸੀ ਲੱਗਦੀ ਹੋਵੇ ਤਾਂ ਦਿਖਾ ਭਈਆ, ਸਾਨੂੰ ਵੀ ਨਜ਼ਾਰਾ ਆਵੇ। ਤੇਰੇ ਪੰਜਾਹ ਵੀਹ ਕਿਲੋ ਦੇ ਦੇਖ ਕੇ ਸਾਨੂੰ ਕਿਉਂ ਡਰਾਉਂਦੀ ਰਹਿੰਦੀ ਆ? ਔਰ ਆਹ ਤੂੰ ਕੰਮ ਬਹੁਤ ਸੋਹਣਾ ਕੀਤਾ, ਵੈਰੀ ਗੁੱਡ, ਢੱਕ ਕੇ ਰੱਖਿਆ ਕਰ, ਹੈਂ। ਤੇ ਥੂ ਆ ਤੇਰੇ ਤੇ meenu, ਸੌਰੀ, ਪਰ ਮੈਂ ਨਿੰਦਦੀ ਨਹੀਂ ਤੇਰੇ ਮਮਤਾ ਨੂੰ, ਪਰ ਮੈਨੂੰ ਨਹੀਂ ਪਤਾ ਤੇਰੀ ਐਸੀ ਕਿਹੜੀ ਮਜਬੂਰੀ ਹੈ, ਤੂੰ ਆਪਣੇ ਬੱਚੇ ਦੇ ਦਰਦ ਨੂੰ ਭੁੱਲ ਕੇ ਤੂੰ ਐਂ ਲੱਗੀ ਹੋਈ ਹੈ। ਹੈ ਥੂ ਤੇਰੇ ਤੇ।
ਦੂਜੀ ਗੱਲ ਮੈਂ ਇਹ ਕਰਨੀ, ਜਿਹੜਾ ਇਸ ਟਾਈਮ ਮਾਮਲਾ ਚੱਲਦਾ ਪਿਆ ਉੱਪਲ ਫਾਰਮ ਵਾਲੀ ਜਿਹੜੀ gurman uppal ਕਰਕੇ ਕੁੜੀ ਦਾ ਨਾਮ ਹੈ ਸ਼ਾਇਦ, ਗੁਰਮਨ ਤੇ ਪ੍ਰਭ ਨਾਮ ਹੈ ਕੁੜੀ ਮੁੰਡੇ ਦਾ। ਤੇ ਉਸ ਮਾਮਲੇ ਦੇ ਉੱਤੇ ਦੇਖੋ, ਪਹਿਲੇ ਤਾਂ ਵੀਡੀਓਜ਼ ਆਈਆਂ, ਫਿਰ ਉਸ ਤੋਂ ਬਾਅਦ ਕਹਾਣੀ ਪਤਾ ਲੱਗੀ ਹੋਇਆ ਕੀ ਹੈ। ਸੋ ਇਟਲੀ ਵਾਲੇ ਦੇ, ਫਰੈਸ਼ੀ ਦੀ, ਕਰਨ ਦੀ ਤੇ ਕਾਫੀ ਸਾਰੇ ਰੋਸਟਰਾਂ ਦੀ ਇਹਦੇ ਉੱਤੇ ਮੈਂ ਵੀਡੀਓਜ਼ ਦੇਖੀ, ਉੱਦਾਂ ਵੀ ਕਾਫੀ ਕੁਝ ਦੇਖਿਆ ਇਸ ਬਾਰੇ। ਤੇ ਪਹਿਲੀ ਚੀਜ਼, ਇੱਕ ਚੀਜ਼ ਸਮਝੋ, ਦੇਖੋ ਸ਼ੁਰੂਆਤ ਹੋਈ ਵੀਡੀਓ ਤੋਂ, ਉਸ ਤੋਂ ਬਾਅਦ ਕਹਾਣੀਆਂ ਪਤਾ ਲੱਗੀ, ਫਿਰ ਕੁੜੀ ਨੂੰ ਬੋਲਿਆ ਜਾ ਰਿਹਾ ਕਿ ਉਹਦੇ ਦੋ ਬॉयਫ੍ਰੈਂਡ ਸੀਗੇ, ਫਲਾਨਾ ਸੀ। ਮੁੰਡੇ ਵੱਲੋਂ ਇਹ ਸਫਾਈ ਆ ਰਹੀ ਹੈ ਕਿ ਹਾਂ ਉਹਨੇ ਇੱਦਾਂ ਕਿਉਂ ਕੀਤਾ, ਤੇ ਕੁੜੀ ਵੱਲੋਂ ਆ ਰਹੀ ਹੈ ਗੱਲ ਕਿ ਮੈਨੂੰ ਬਲੈਕਮੇਲ ਕੀਤਾ ਗਿਆ ਸੀ। ਠੀਕ ਹੈ, ਹੁਣ ਇੱਕ ਚੀਜ਼ ਸਿੱਧੀ ਜਿਹੀ ਗੱਲ ਸਮਝੋ ਕੁੜੀਓ, ਜੋ ਮਰਜ਼ੀ ਰੀਜ਼ਨ ਹੋ ਜਾਵੇ, ਜੋ ਮਰਜ਼ੀ ਤੁਹਾਡਾ ਬॉयਫ੍ਰੈਂਡ, ਜੋ ਮਰਜ਼ੀ ਤੁਹਾਡਾ ਆਦਮੀ, ਤੁਹਾਡਾ ਫਿਓਂਸੇ, ਤੁਹਾਡਾ ਮੰਗੇਤਰ ਤੁਹਾਨੂੰ ਜੇ ਬਲੈਕਮੇਲ ਕਰਦਾ ਹੈ, ਪਹਿਲੀ ਚੀਜ਼ ਤਾਂ ਕੁੜੀਓ ਮੁੰਡਿਓ ਆਪਣੇ ਦਿਲਾਂ ਤੋਂ, ਆਪਣੇ ਮਨਾਂ ਤੋਂ ਕੱਢੋ ਤੁਸੀਂ ਡਰ। ਡਰ ਡਰ ਨੂੰ ਖਤਮ ਕਰੋਗੇ ਤਾਈਓ ਦਲੇਰ ਬਣੋਗੇ, ਤਾਈਓ ਮੂੰਹ ਤੋੜ ਜਵਾਬ ਦੇ ਪਾਉਂਗੇ ਕਿਸੇ ਦਾ। ਤੁਹਾਨੂੰ ਜੇ ਕੋਈ ਡਰਾ ਰਿਹਾ ਹੈ, ਕਿਉਂ ਡਰ ਰਹੇ ਹੋ ਕੁੜੀਓ ਤੁਸੀਂ, ਮੁੰਡਿਓ ਤੁਸੀਂ ਕਿਉਂ ਡਰ ਰਹੇ ਹੋ? ਕੋਈ ਵੀ ਬੱਚਾ ਕਿਉਂ ਡਰਦਾ ਪਿਆ? ਕੀ ਤੁਹਾਡੇ ਮਾਂ ਪਿਓ ਤੁਹਾਡਾ ਸਾਥ ਨਹੀਂ ਦੇ ਰਹੇ? ਇਹਦਾ ਮਤਲਬ ਤੁਹਾਡੇ ਮਾਂ ਪਿਓ ਦੇ ਨਾਲ ਕਮਿਊਨੀਕੇਸ਼ਨ ਗੈਪ ਹੈ, ਤੁਸੀਂ ਖੁੱਲ੍ਹ ਕੇ ਨਹੀਂ ਗੱਲ ਕਰ ਸਕਦੇ ਆਪਣੇ ਡਰ ਨੂੰ। ਆਪਾਂ ਕੋਈ ਤਕਲੀਫ 'ਚ ਆ, ਆਪਾਂ ਮਾਂ ਪਿਓ ਕੋਲ ਜਾਵਾਂਗੇ ਜਾਂ ਰੱਬ ਨੂੰ ਅਰਦਾਸ ਕਰਾਂਗੇ। ਉਹ ਤੁਸੀਂ ਘਰ 'ਚ ਗੱਲ ਤਾਂ ਕਰੋ ਬੱਚਿਓ, ਕਾਹਦਾ ਡਰ ਹੈ? ਤੁਸੀਂ ਗਲਤ ਰਾਹ ਪੈ ਜਾਂਦੇ ਹੋ ਡਰ ਕੇ, ਤੁਹਾਨੂੰ ਕੋਈ ਬਲੈਕਮੇਲ ਕਰ ਰਿਹਾ, ਤੁਸੀਂ ਉੱਥੇ ਗਲਤ ਕਦਮ ਚੱਕ ਲੈਂਦੀਆਂ। ਠੀਕ ਹੈ, ਆਹ ਤਾਂ ਕੁੜੀ ਵਾਲੀ ਸਾਈਡ ਜਿਹੜਾ ਉਹਨੇ ਦੱਸਿਆ। ਦੂਜੀ ਸਾਈਡ ਮੁੰਡੇ ਵਾਲੀ ਕਿ ਹਾਂ ਉਹਦੇ ਦੋ ਬॉयਫ੍ਰੈਂਡ ਸੀ, ਉਹ ਫਲਾਨਾ ਸੀ, ਉਹ ਢਿਮਕਣਾ ਸੀ, ਇਹ ਹੈ ਉਹ ਹੈ, ਵਟਐਵਰ ਜੋ ਮਰਜ਼ੀ ਸੀ, ਕੁੜੀ ਚਾਹੇ ਧੰਦੇ ਤੇ ਬੈਠਦੀ ਹੋਵੇ, ਮੁੰਡਿਆ ਤੈਨੂੰ ਕਿੰਨੇ ਹੱਕ ਦੇਤਾ ਆਪਣੀ ਮਾਂ ਚੁਦਾਨ ਦਾ?
ਆਪਦੀ ਬੁੱਢ ਮਰਾਏਗਾ ਤੂੰ? ਹੁੰਦਾ ਕੌਣ ਹੈ ਕਿਸੇ ਵੀ ਕੁੜੀ ਦੀ, ਕਿਸੇ ਵੀ, ਮੈਂ ਕਹਿੰਦੀ ਹਾਂ ਅਗਰ ਕੁੜੀ ਕੋਈ ਪ੍ਰੋਸਟੀਟਿਊਟ ਵੀ ਹੈ, ਕਿਸੇ ਵੀ ਮੁੰਡੇ ਦਾ ਹੱਕ ਨਹੀਂ ਬਣਦਾ, ਕਿਸੇ ਵੀ ਮੁੰਡੇ ਦਾ ਹੱਕ ਨਹੀਂ ਬਣਦਾ, ਕਿਸੇ ਵੀ ਕੁੜੀ ਦਾ ਹੱਕ ਨਹੀਂ ਬਣਦਾ, ਚਾਹੇ ਤੁਹਾਡਾ ਆਪੋਜ਼ਿਟ ਸਾਈਡ ਜਿਹੜਾ ਤੁਹਾਡਾ ਪਾਰਟਨਰ ਹੈ, ਲਾਈਫ ਪਾਰਟਨਰ ਹੈ, ਬॉयਫ੍ਰੈਂਡ, ਫਿਆਂਸੇ, ਵਟਐਵਰ, ਤੁਹਾਡਾ ਹੱਕ ਨਹੀਂ ਬਣਦਾ ਉਹਦੀ ਪਰਸਨਲ ਚੀਜ਼ਾਂ ਲੀਕ ਕਰੋ। ਪਰਸਨਲ, ਚਾਹੇ ਤੁਹਾਡੀ ਬਣੀ, ਤੁਸੀਂ ਗੁੱਸੇ 'ਚ, ਨਾਰਾਜ਼ਗੀ 'ਚ, ਚਾਹੇ ਉਹਦੇ ਦਸ ਬॉयਫ੍ਰੈਂਡ ਹੋਵੇ, ਦਸ ਹੋਣ, ਮਤਲਬ ਤੂੰ ਤੂੰ ਉਹਦੀ ਕਰ ਦੇਂਗਾ ਲੀਕ, ਸਭ ਕੁਝ ਉਲਟੀ ਕਰ ਦੇਂਗਾ ਜਾ ਕੇ ਪਬਲਿਕ 'ਚ, ਫਿਰ ਕਦੀ ਯਾਰੀ ਦੋਸਤੀ ਹੋਈ? ਸੇਮ ਚੀਜ਼ ਤੁਸੀਂ ਮਹਿਕ ਦੀ ਲਾ ਲਓ। ਮਹਿਕ ਨਾਲ ਕੀ ਹੈ? ਉਹ ਯਾਰੀ ਦੋਸਤੀ ਪਾਉਂਦੀ ਹੈ, ਲਾਲਚ 'ਚ ਪਾਵੇ ਜਾਂ ਵਟਐਵਰ, ਜਿਹ 'ਚ ਮਰਜ਼ੀ ਪਾਵੇ, ਜਿੱਥੇ ਉਹਦੀ ਵਿਗੜ ਜਾਂਦੀ ਹੈ, ਭੈਣ ਚੋ ਮੁੰਡੇ ਕਰਦੇ ਕੀ ਹੈ? ਜਾ ਕੇ ਉੱਥੇ ਉਲਟੀਆਂ ਕਰਦੇ ਫਿਰਦੇ ਜਾ ਜਗ੍ਹਾ ਜਗ੍ਹਾ। ਕੱਲ ਨੂੰ ਕੀ ਪਤਾ ਮਹਿਕ ਦੀ ਵੀ ਆ ਜਾਵੇ, ਉਲਟੀ ਕਰ ਦੇਵੇ। ਜੇ ਮਹਿਕ ਹਾਂ 'ਚ ਹਾਂ ਨਾ ਕਰੇ, ਜੇ ਮਹਿਕ ਹਾਂ 'ਚ ਹਾਂ ਨਾ ਕਰੇ ਤਾਂ ਉਹਦਾ ਵੀ ਇਹੀਓ ਕੰਮ ਹੋਵੇ, ਤਾਂ ਫਿਰ ਇਸ ਚੀਜ਼ ਦਾ ਹੱਲ ਤਾਂ ਹੈ ਨਹੀਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉੱਪਲ ਫਾਰਮ ਜਾਂ ਮਹਿਕ ਦੀ ਐਕਸ ਵਾਈ ਜ਼ੈਡ ਹੋਏਗੇ, ਸਾਰੀ ਕੁੜੀਆਂ ਗੰਦੀਆਂ ਹੋਣਗੀਆਂ, ਛੱਤੀ ਜਗ੍ਹਾ ਮੂੰਹ ਮਾਰਦੀਆਂ, ਜੋ ਮਰਜ਼ੀ, ਪਰ ਪਰਸਨਲ ਜਿਹੜੀਆਂ ਚੀਜ਼ਾਂ ਕਿਸੇ ਨੂੰ ਰਾਈਟ ਨਹੀਂ ਬਣਦਾ ਤੁਹਾਡੀ ਸ਼ੇਅਰ ਕਰਨ ਦਾ, ਚਾਹੇ ਉਹ ਗੰਦੀ, ਚਾਹੇ ਮਾੜੀ, ਚਾਹੇ ਜੋ ਮਰਜ਼ੀ। ਈਵਨ ਕਿ ਮੁੰਡੇ ਦਾ ਵੀ, ਜੇ ਮੁੰਡਾ ਮਾੜਾ ਚੰਗਾ, ਕੁੜੀਆਂ ਕੀ ਕਰਦੀਆਂ, ਭੰਡਦੀਆਂ ਫਿਰਦੀਆਂ। ਉਹ ਬਈ ਸ਼ਰਮ ਕਰੋ ਕਿਸੇ ਟਾਈਮ ਤਾਂ ਤੁਸੀਂ, ਚੱਜ ਦਾ ਸਮਾਂ ਸੁੱਖ ਸਾਹ ਹਾਸਾ ਖੇਡਾ ਕੀਤਾ ਹੋਣਾ, ਉਹਦੀ ਲਿਹਾਜ਼ ਕਰ ਲਓ। ਜੇ ਤੁਸੀਂ ਐਸੀ ਹਰਕਤ ਕਰਦਾ ਕੋਈ ਮੁੰਡਾ ਜਾਂ ਕੁੜੀ, it means ਉਹ ਸਭ ਝੂਠ ਸੀਗਾ ਤਾਂ ਜਿਹੜਾ ਜਿਹੜਾ ਤੁਸੀਂ ਪਿਆਰ ਮੁਹੱਬਤ ਕਰਦੇ ਪਏ ਸੀਗੇ। ਹੁਣ ਤਾਂ ਚਲੋ ਆ ਸਾਰੀਆਂ ਗੱਲਾਂ ਹੀ ਛੱਡੋ, ਹੁਣ ਜਿਹੜੀਆਂ ਕਿੱਸੇ ਕਹਾਣੀਆਂ ਆ ਰਹੀਆਂ, ਜੋ ਹੋ ਗਿਆ ਸੋ ਹੋ ਗਿਆ। ਹੁਣ ਚਾਰ ਪੰਜ ਦਿਨ, ਪੰਦਰਾਂ ਦਿਨ, ਮਹੀਨਾ ਚੱਲ ਚੱਲਣਾ ਹੈ ਤਮਾਸ਼ਾ ਜਾਂ ਨਿਊਜ਼ਾਂ 'ਚ ਜਾਂ ਟੀਵੀ 'ਚ ਜਾਂ ਯੂਟਿਊਬ ਤੇ, ਹਨਾ। ਉਸ ਤੋਂ ਬਾਅਦ ਕੁੜੀਓ ਤੁਹਾਨੂੰ ਕਦ ਸਮਝ ਆਏਗੀ? ਕਦੀ ਅਮਨ ਰਾਮਗੜੀਆ, ਰਮਨ, ਪਤਾ ਨਹੀਂ ਕਿਹੜੀ ਕਿਹੜੀ ਕੁੜੀਆਂ, ਕਰਮਿਤਾ, ਫਲਾਨਾ ਢਿਮਕਣਾ, ਇਹ ਉਹ, ਕਿੰਨੀਆਂ ਕੁੜੀਆਂ ਦੇ ਐਮਐਮਐਸ। ਉਹ ਮੈਂ ਤਾਂ ਕਹਿੰਦੀ ਮੇਰੇ ਤਾਂ ਦਿਮਾਗ 'ਚ ਹੀ ਕੋਈ ਨਾ, ਕਦੀ ਕੁੱਲੜ ਪੀਜ਼ਾ, ਕਦੀ ਰਮਨ ਕੌਰਪੁਰੀ ਤੋਂ ਫਲਾਨਾ, ਪਤਾ ਨਹੀਂ ਨਾਮ ਹੀ ਨਹੀਂ ਚੇਤੇ। ਐਡੀ ਮਤਲਬ ਕਦ ਤੁਹਾਨੂੰ ਅਕਲ ਆਣੀ ਹੈ ਕੁੜੀਓ? ਤੁਸੀਂ ਨਸ਼ੇ 'ਚ ਬੈਠੀਆਂ ਹੁੰਦੀਆਂ ਕਿ ਤੁਹਾਡੀ ਫਿਲਮਾਂ ਪਈਆਂ ਨੇ ਬਣਾਉਣ ਦੀਆਂ, ਕੋਈ ਬਣਾ ਰਿਹਾ, ਤੁਹਾਨੂੰ ਨਹੀਂ ਪਤਾ ਲੱਗਦਾ? ਤੁਹਾਨੂੰ ਬਿਲਕੁਲ ਪਤਾ ਨਹੀਂ ਲੱਗਦਾ। ਪਹਿਲੀ ਗੱਲ ਤਾਂ ਤੁਸੀਂ ਇੰਨਾ ਯਕੀਨ ਕਿਵੇਂ ਕਰ ਲੈਂਦੀਆਂ ਹੋ? ਕਿਵੇਂ ਕਰ ਲੈਂਦੀਆਂ ਹੋ ਇੰਨਾ ਯਕੀਨ? ਐਡਾ ਤੁਹਾਡੇ 'ਚ ਨਸ਼ਾ ਸ਼ਰੂਰ ਚੜਿਆ ਹੁੰਦਾ, ਤੁਸੀਂ ਕਿਤੇ ਮਿਲਣਾ ਹੈ ਬॉयਫ੍ਰੈਂਡ ਨੂੰ, ਆਪਣੇ ਫਿਆਂਸੇ ਨੂੰ, ਅੱਖਾਂ ਨਹੀਂ ਖੋਲਦੀਆਂ, ਗੂੰ ਭਰਿਆ ਤੁਹਾਡੇ ਦਿਮਾਗ 'ਚ। ਕਮਾਲ ਹੈ ਯਾਰ, ਬਲੈਕਮੇਲ ਕਰ ਮਾਂ ਦਾ ਫੁੱਦਾ ਬਲੈਕਮੇਲਿੰਗ ਦਾ। ਸਿੱਧੀ ਕੋਰੀ ਗੱਲ ਕੁੜੀਓ, ਜੇ ਤੁਹਾਨੂੰ ਕੋਈ ਬਲੈਕਮੇਲ ਕਰਦਾ ਨਾ ਕਿ ਭੈਣ ਦੀ ਫੁੱਦੀ ਮਰਾ ਜਾ ਕੇ, ਕੱਲ ਦਾ ਕਰਦਾ ਅੱਜ ਕਰ, ਤੂੰ ਜੋੜਾ ਲੀਕ ਕਰਨਾ, ਆਪਦੀ ਮਾਂ ਦੇ ਭੋਸੜੇ 'ਚ ਦੇ ਲੈ। ਭੈਣ ਚੋਦ ਸਾਲਾ ਡਰ ਡਰ ਡਰ, ਦੁਨੀਆ 'ਚ ਡਰ ਹੀ ਬੜਾ ਹੈ ਕਿ ਸਾਡੀ ਕਾਲੀ ਕਰਤੂਤ ਨਾ ਵਾਪਸ ਸਾਹਮਣੇ ਆ ਜਾਏ, ਹਾਏ ਹਾਏ ਹਾਏ, ਕਿਸੇ ਨੂੰ ਪਤਾ ਨਾ ਲੱਗ ਜੇ, ਫੇਰ ਕੀ ਆਫਤ ਆ ਜੂਗੀ, ਮਾਂ ਚੁੱਦ ਜੂਗੀ ਜੇ ਕਿਸੇ ਨੂੰ ਪਤਾ ਲੱਗ ਗਿਆ, ਜੇ ਤੁਹਾਨੂੰ ਕੋਈ ਬਲੈਕਮੇਲ ਕਰ ਰਿਹਾ।
ਹਾਂ, ਕੀਤੀ ਤਾਂ ਕੀਤੀ, ਚੁਗਲੀਆਂ ਕੀਤੀਆਂ, ਕੱਢੀਆਂ ਭੈਣ ਦੀ ਫੁੱਦੀ ਗਾਲਾਂ ਕੱਢੀਆਂ, ਲੈ ਲੈ ਮਜੇ ਮਜੇ ਲੈ ਲੈ, ਦੱਸ ਦੋ ਜਿੰਨੂੰ ਦੱਸਣਾ ਦੱਸਣਾ, ਪਰ ਡਰ ਖਤਮ ਕਰੋ। ਆ ਜਿਹੜੇ ਐਮਐਮਐਸ ਹੈ, ਪਹਿਲੀ ਚੀਜ਼ ਤਾਂ ਡਰ ਖਤਮ ਕਰੋ, ਦੂਜੀ ਐਡੀ ਛੇਤੀ ਯਕੀਨ ਨਾ ਕਰੋ ਕਿਸੇ ਤਾਂ। ਮੈਂ ਤਾਂ ਕਹਿੰਦੀ ਆ ਭੈਣ ਚੋ ਆਪਦੇ ਖਸਮ ਤੇ ਨਾ ਯਕੀਨ ਕਰੋ। ਇਹ ਕੁੱਲੜ ਪੀਜ਼ੇ ਦਾ ਹਾਲ ਦੇਖ ਹੀ ਲਓ, ਉਹਦੀ ਬੇਵਕੂਫੀਆਂ ਕਰਕੇ, ਹਨਾ।
ਇਸ ਟਾਈਮ ਜਿਹੜਾ ਦਿੱਲੀ 'ਚ ਚੱਲਦਾ ਪਿਆ, ਆਪਾਂ ਸੋਸ਼ਲ ਮੀਡੀਆ ਤੇ ਦੇਖ ਹੀ ਰਹੇ ਹਾਂ, ਹੈਂ। ਜਿਹੜੇ ਦੇਖ ਰਹੇ ਆ ਵੈਰੀ ਗੁੱਡ, ਜਿਹੜੇ ਇਨਪੁਟ ਦੇ ਰਹੇ ਆ, ਸ਼ੇਅਰ ਕਰ ਰਹੇ ਆ, ਗੱਲ ਕਰ ਰਹੇ ਆ, ਜ਼ਿਕਰ ਕਰ ਰਹੇ ਆ, ਇਨ ਚੀਜ਼ ਨੂੰ, ਇਸ ਚੀਜ਼ ਨੂੰ, ਗੱਲ ਨੂੰ ਅੱਗੇ ਲੈ ਕੇ ਆ ਰਹੇ, ਬਹੁਤ ਵਧੀਆ। ਵੱਡੇ ਵੱਡੇ ਸਟਾਰ, ਹਿੰਦੀ ਯੂਟਿਊਬਰ ਬਹੁਤ ਇਨਪੁਟ ਦੇ ਰਹੇ ਨੇ। ਪੰਜਾਬ ਤੋਂ ਜਿਹੜੇ ਐਨ ਜੀ ਓ ਵਗੈਰਾ ਹੈਗੇ ਆ ਜਾਂ ਐਨੀਮਲ ਲਵਰ ਹੈਗੇ ਆ, ਜਿਹੜੇ ਆਪਣੇ ਪੈਟ ਦੇ ਰਿਲੇਟਡ ਵੀਡੀਓਜ਼ ਵਗੈਰਾ ਪਾਉਂਦੇ ਆ, ਉਹ ਅੱਗੇ ਆ ਰਹੇ ਆ, ਉਹ ਸ਼ੇਅਰ ਕਰ ਰਹੇ ਆ ਇਸ ਗੱਲ ਨੂੰ। ਲੇਕਿਨ ਇਹ ਪੰਜਾਬ ਦੇ ਵਿੱਚ ਜਿਹੜੇ ਸੋ ਕੋਲਡ ਇਨਫਲੂਐਂਸਰ ਹੈਗੇ ਨੇ, ਸੋ ਕੋਲਡ ਰੀਲਾਂ ਵਾਲੇ ਡਾਂਸਰ ਨਚਾਰ ਹੈਗੇ ਨੇ, ਔਰ ਖਾਲੀ ਨਾਮ ਦੇ ਡੌਗ ਲਵਰ ਹੈਗੇ ਨੇ, ਖਾਲੀ ਨਾਮ ਦੇ ਐਨੀਮਲ ਲਵਰ ਹੈਗੇ ਨੇ, ਬਲੌਗਰ ਜਾਤ ਰੀਲਾਂ ਵਾਲੇ, ਉਹ ਹਰਾਮਜ਼ਾਦੇ ਹੋ, ਤੁਹਾਡੇ ਵੱਲੋਂ ਕੀ ਇਨਪੁਟ ਆਇਆ? ਜਿਨ੍ਹਾਂ ਨੇ ਘਰ ਦੇ ਵਿੱਚ ਡੌਗ ਰੱਖਿਆ, ਉਹਨਾਂ ਵੱਲੋਂ ਕੀ ਹਿੱਸੇਦਾਰੀ ਆਈ ਹੈ ਇਸ ਮੁਹਿੰਮ ਦੇ ਵਿੱਚ? ਤੁਸੀਂ ਕੀ ਇਨਪੁਟ ਦਿੱਤਾ ਹੈ? ਮੈਂ ਗੱਲ ਕਰਾਂਗੀ ਸੋ ਕੋਲਡ ਭਈਆ ਰਾਣੀਆਂ ਜਿਹੜੀਆਂ ਆ, ਪਿੰਕੀ ਸ਼ਿੰਕੀ ਆ, ਸੀਆ ਹੋ ਗਈ, ਇਹ ਸਾਰੇ ਜਿਹੜੇ ਹੈਗੇ ਆ। ਕਈ ਕੁਛ ਬਲੌਗਰਾਂ ਦੇ ਮੈਂ ਸਟੋਰੀਆਂ ਦੇਖੀਆਂ ਨੇ ਪੰਜਾਬ ਦੇ ਵਿੱਚ, ਇੱਕ ਦੋ ਦੀਆਂ ਦੇਖੀਆਂ ਨੇ ਜਿਨ੍ਹਾਂ ਨੇ ਸਟੋਰੀਆਂ ਲਾਈਆਂ ਸੀਗੀਆਂ, ਰਾਈਟ? ਸੋ ਬਾਕੀ ਬਲੌਗਰ ਮਰ ਗਏ ਨੇ, ਮਤਲਬ ਤੁਹਾਡੇ 'ਚ ਇਨਸਾਨੀਅਤ ਖਤਮ ਹੋ ਗਈ ਹੈ। ਅਰੇ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ। ਕਾਹਦੀ ਤੁਹਾਡੇ ਗੁਰੂ ਘਰ ਜਾਣਾ ਤੁਹਾਡਾ ਬੇਕਾਰ, ਮੰਦਰਾਂ 'ਚ ਜਾਣਾ ਬੇਕਾਰ, ਮਸਜਿਦਾਂ 'ਚ ਜਾਣਾ ਬੇਕਾਰ ਹੈ। ਤੁਸੀਂ ਪ੍ਰੋਫੈਟ ਮੁਹੰਮਦ ਨੂੰ, ਗੁਰੂ ਨਾਨਕ ਦੇਵ ਜੀ ਨੂੰ, ਮਹਾਕਾਲ ਨੂੰ, ਸ਼ਿਵ ਨੂੰ, ਪਾਰਵਤੀ ਨੂੰ, ਜਿਹੜੇ ਮਰਜ਼ੀ ਦੇਵੀ ਦੇਵਤਾਵਾਂ ਮੰਨ ਲਓ, ਤੁਸੀਂ ਸਭ ਬੇਕਾਰ ਹੋ। ਤੁਹਾਡਾ ਜਾਣਾ, ਤੁਹਾਡਾ ਆ ਸਾਰੀ ਧਾਰਮਿਕ ਜਗ੍ਹਾਵਾਂ ਤੇ ਜਾਣਾ ਹੈ ਥੂ, ਮੈਂ ਕਹੂੰਗੀ ਇਹ ਥੂ ਹੈ। ਜਦ ਤੁਸੀਂ ਇੱਕ ਇਨਸਾਨ ਹੋਣ ਦੇ ਨਾਤੇ ਕੁਛ ਚੰਗਾ ਕਰ ਨਹੀਂ ਸਕਦੇ, ਚੰਗੀ ਸੋਚ ਜ਼ਾਹਿਰ ਨਹੀਂ ਕਰ ਸਕਦੇ, ਉੱਦਾਂ ਤੁਸੀਂ ਭੈਣ ਦੇ ਲੋੜੇ ਸਿਆਣੇ ਬਣੇ ਫਿਰਦੇ ਹੋ ਵਲੋਗਾਂ ਦੇ ਵਿੱਚ। ਮਾਂ ਦੀ ਲੰਨ ਤੁਹਾਡੀ ਕੁੱਤਿਓ, ਬੇੜਾ ਬਹਿ ਜੇ ਤੁਹਾਡਾ ਕੰਜਰੋ। ਤੁਹਾਡੇ ਵਰਗੇ ਬਲੌਗਰਾਂ ਦਾ ਆਹ ਹਾਲ ਹੋਣਾ ਚਾਹੀਦਾ। ਮੈਂ ਤਾਂ ਕਹਿੰਦੀ ਆ ਰੱਬਾ ਸਰਕਾਰ ਇਹ ਆਦੇਸ਼ ਜਾਰੀ ਕੀਤਾ ਜਾਵੇ ਦਵੇ, ਕਚਹਿਰੀ ਸਾਡੀ ਭਾਰਤ ਦੀ ਜਿਹੜੀ ਉੱਚ ਨਿਆਂਇਆਲੇ ਹੈਗੀ ਆ, ਹਾਈ ਕੋਰਟ, ਸੁਪਰੀਮ ਕੋਰਟ, ਇਹ ਆਦੇਸ਼ ਜਾਰੀ ਕਰੇ, ਜਿੰਨੇ ਵੀ ਭੈਣ ਚੋਦ ਸੋਸ਼ਲ ਇਨਫਲੂਐਂਸਰ ਹੈਗੇ ਆ, ਸੋਸ਼ਲ ਬਲੌਗਰ ਹੈਗੇ ਆ, ਡੇਲੀ ਬਲੌਗਰ, ਕਪਲ ਬਲੌਗਰ ਹੈ, ਸਾਰਿਆਂ ਨੂੰ ਚੱਕ ਕੇ ਭੈਣ ਚੋਦ ਹੀ ਪਾਕਿਸਤਾਨ ਦੀ ਹੀਰਾ ਮੰਡੀ ਸੁੱਟਿਆ ਜਾਵੇ। ਫੇਰ ਆਪਾਂ ਕਵਾਂਗੇ ਵਾਹ, ਆਹ ਕੰਮ ਕੀਤਾ ਮੋਦੀ ਸਰਕਾਰ ਨੇ। ਪਰ ਮਾਂ ਦੀ ਲੰਨ ਦਿੱਲੀ ਸਰਕਾਰ ਦੀ, ਕੀੜੇ ਪੈਣੀ ਏ। ਕੋਈ ਇੱਕ ਸਿੰਗਲ ਬਲੌਗਰ ਇਸ ਗੱਲ ਦੇ ਉੱਤੇ ਅੱਗੇ ਨਹੀਂ ਆ ਰਿਹਾ। ਕਿਉਂ ਨਹੀਂ ਆ ਰਿਹਾ? ਬਲੌਗਰ ਛੱਡੋ, ਰੋਸਟਰ ਵੀ ਨਹੀਂ ਕੋਈ ਆਪਣੀ ਗੰਢ ਮਰਾ ਰਿਹਾ, ਕਿਉਂਕਿ ਕੋਈ ਲੈਣਾ ਦੇਣਾ ਨਾ, ਕੋਈ ਫਰਕ ਨਹੀਂ ਪੈਂਦਾ ਨਾ। ਮਰ ਮਰਾ ਜਾਣ ਕੁੱਤੇ, ਇਹ ਉਹ, ਛੱਡੋ ਪਰਾਂ, ਸਾਡਾ ਕੀ ਜਾਂਦਾ, ਮਰਨ ਦੋ। ਠੀਕ ਹੈ ਬਈ, ਕਰੋਨਾ ਆਵੇ, ਕਰੋਨਾ ਤੋਂ ਵੀ ਵੱਡੀ ਚੀਜ਼ ਆਵੇ, ਮਰੋ ਸਾਲਿਓ ਤੁਸੀਂ ਵੀ ਸਾਰੇ ਵਿੱਚ ਹੀ ਮਰੋ। ਉੱਦਾਂ ਭੈਣ ਦੇ ਲੋੜੇ ਸੋਸ਼ਲ ਇਨਫਲੂਐਂਸਰ, ਰੀਲਾਂ ਵਾਲੇ ਆ, ਬਲੌਗਰ ਸ਼ਲੌਗਰ ਵਿੱਚ ਹੀ ਸਾਰੇ, ਵਿੱਚ ਹੀ ਰੋਸਟਰ, ਬਲੌਗਰ, ਲੱਲਾ ਪੱਪਾ, ਸਾਰੇ ਸਾਲਿਓ ਤੁਸੀਂ ਵਿੱਚ ਹੀ ਆਨੇ ਹੋ। ਜਿਹੜੇ ਸੋ ਕੋਲਡ ਆਪਣੀ ਵਿਊਅਰਸ਼ਿਪ ਲਈ, ਸਬਸਕ੍ਰਾਈਬਰਾਂ ਲਈ ਤੁਸੀਂ ਲਿਖ ਦਿੰਦੇ ਹੋ I am a dog lover ਆਪਣੇ ਚੈਨਲ ਜਾਂ ਫਿਰ
ਕੀ ਕਹਿੰਦੇ ਇੰਸਟਾਗ੍ਰਾਮ ਦੇ ਡਿਸਕ੍ਰਿਪਸ਼ਨ ਦੇ ਉੱਤੇ ਉਹ ਕੀ ਹੁੰਦਾ, ਲੋੜਾ ਲਸਣ ਜੋ ਹੋਣ ਦਾ ਹੈ, ਉਹਦੇ ਤੇ ਲਿਖ ਦਿੰਦਾ ਐਨੀਮਲ ਲਵਰ, ਡੌਗ ਲਵਰ ਹੈ, ਤੇ ਹੋਰ ਕੀ ਲਿਖਦੇ ਹੁੰਦੇ ਆ, ਫੋਟੋ ਸ਼ੋਟੋ ਪਾ ਦਿੰਦੇ ਆ ਆਪਣੇ ਡੌਗਾਂ ਦੀ, ਕੁੱਤਿਆਂ ਦੀ ਜਾਂ ਪੈਟ ਜੋ ਰੱਖੇ ਹੁੰਦੇ ਆ। ਹੁਣ ਤੁਹਾਡੀ ਮਈਆਂ ਚੁੱਦ ਗਈ, ਹੁਣ ਨੀ ਤੁਸੀਂ ਬੁੰਡ ਮਰਾ ਸਕਦੇ। ਬਰੀਡ ਰੱਖਣੀ ਹੈ, ਬਰੀਡ ਕਿਉਂ ਉਹ ਡੌਗ ਨਹੀਂ ਹੈ, ਬਰੀਡ ਰੱਖਣੀ ਹੈ। ਉੱਪਰੋਂ ਦੀ ਤੁਸੀਂ ਜਾਣਾ ਗੁਰਦੁਆਰੇ, ਗੁਰੂ ਘਰ ਜਾਣਾ, ਮੰਦਰ ਜਾਣਾ, ਮਸਜਿਦਾਂ ਜਾਣਾ, ਰੋਜ਼ੇ ਰੱਖਣੇ, ਜੈਨ ਜੈਨੀਆਂ ਜੈਨ ਰਿਚੁਅਲਸ ਫੋਲੋ ਕਰਨੇ, ਜੋ ਵੀ ਧਰਮ ਹੈਗੇ ਨੇ ਇੱਥੇ। ਜਦ ਧਰਮ ਸਾਰਿਆਂ ਦਾ ਇੱਕੋ ਹੀ ਹੈ, ਤੁਸੀਂ ਭੈਣ ਚੋਦੋ ਇਨਸਾਨੀਅਤ ਤਾਂ ਜਗਾ ਲਓ, ਫਿਰ ਮਾਂ ਚੁਦਾ ਲਿਓ ਜਾ ਕੇ ਕਿਤੇ। ਐਵੇਂ ਡੌਗ ਲਵਰ ਮਾਂ ਦਾ ਫੁੱਦਾ ਤੁਹਾਡੇ ਵਰਗੇ ਦਗੜ ਦੱਲਿਆਂ ਦਾ ਮਾਦਰ ਚੋਦ ਸਾਲੇ। ਆਲ ਆਲ ਆ ਗਾਲੀਆਂ ਦੇ ਥੱਲੇ ਸਾਰੇ ਆਲ ਆਪਣਾ ਆਪਣਾ ਨਾਮ ਲਿਖ ਲਓ ਜਿਨ੍ਹਾਂ ਨੇ ਗਾਨ ਮਰਾਈ ਹੈ। ਜੋ ਜੋ ਕਿਹਾ ਉਹਦੇ ਉੱਤੇ ਜੋ ਜੋ ਖਰੇ ਉਤਰ ਰਹੇ ਨਾ, ਸਮਝ ਲਓ ਉਹਨੂੰ ਕੱਢੀਆਂ S two R two ਨੇ ਗਾਲਾਂ। ਮਾਂ ਦੇ ਲੰਨ ਤੇ ਆਈ ਸਾਲੇ। ਮੈਂ ਸੋਚਿਆ ਸੀ ਕਿ ਕੁਝ ਟਾਈਮ ਬਾਅਦ ਆਵਾਂਗੇ, ਜੋ ਮੇਰੇ ਹੈਲਥ ਰਿਗਾਰਡਿੰਗ ਜਾਂ ਫੈਮਿਲੀ ਮੈਟਰ ਦੀ ਗੱਲ ਸੀਗੀ, ਪਰ ਮੈਂ ਦੇਖ ਕੇ ਹੈਰਾਨ, ਯਾਰ ਇੰਨਾ ਟਾਈਮ ਹੋ ਗਿਆ, ਸਾਲਾ ਕੋਈ ਬੋਲਦਾ ਕਿਉਂ ਨਹੀਂ ਪਿਆ ਪੰਜਾਬ ਦੇ ਵਿੱਚੋਂ? ਜਿਨ੍ਹਾਂ ਨੂੰ ਮੈਂ ਡੇਲੀ ਦੇਖਦੀ ਆ ਜਾਂ ਜਿਨ੍ਹਾਂ ਤੇ ਰੋਸਟ ਬਣਦੇ ਆ, ਜਿਨ੍ਹਾਂ ਨੇ ਘਰ 'ਚ ਪੈਟ ਰੱਖਿਆ, ਉਹਨਾਂ 'ਚੋਂ ਇੱਕ ਸਿੰਗਲ ਬੰਦਾ ਨਹੀਂ ਅੱਗੇ ਆ ਰਿਹਾ। ਤੁਹਾਡੇ ਲਈ ਕਿ ਇੱਕ ਮਿੰਟ ਜਾਂ ਅੱਧਾ ਤੀਹ ਸੈਕਿੰਡ ਵੀ ਦੇਣੇ ਬੜੇ ਭਾਰੀ ਪੈ ਜਾਂਦੇ ਆ। ਤੁਹਾਡੀ ਦਾਲ ਰੋਟੀ ਬੰਦ ਹੋ ਜਾਊਗੀ, ਤੁਹਾਡਾ ਰਾਸ਼ਨ ਮੁੱਕ ਜਾਊਗਾ, ਜਿਹੜੇ ਜਿਹੜੇ ਲੱਖ ਲੱਖ ਸਬਸਕ੍ਰਾਈਬਰ ਫੋਲੋਵਰ ਲੈ ਕੇ ਬੈਠੇ ਹੋਏ ਆ। ਇਦਾਂ ਹੋ ਜਾਊਗਾ ਕਿ ਜੇ ਤੁਸੀਂ ਡੇਲੀ ਬੇਸ ਤੇ ਡੇਲੀ ਵੀਡੀਓ ਪਾਣੀ ਹੈ, ਤੁਸੀਂ ਇੱਕ ਮਿੰਟ ਦੇ ਦਿਓ, ਅੱਧਾ ਸੈਕਿੰਡ ਦੇ ਦਿਓ, ਕੁਛ ਤਾਂ ਦਿਓ, ਉਹ ਦਸ ਸੈਕਿੰਡ ਹੀ ਦੇ ਦਿਓ, ਮਾਂ ਮਰ ਜਾਏਗੀ ਤੁਹਾਡੀ। ਕਮਾਲ ਹੈ। ਉਦਾਂ ਤੁਸੀਂ ਗੱਲ ਕਰਨੀ ਹੈ, ਹਾਏ ਗੁਰੂ ਘਰ, ਇਨਸਾਨੀਅਤ, ਇਹ ਉਹ ਸੱਭਿਆਚਾਰ, ਉਹਦਾ ਸਾਰਾ ਪਾਣੀ ਹੈ ਅਗਰ ਇਨਸਾਨੀਅਤ ਹੀ ਨਹੀਂ ਕਾਇਮ ਤੁਹਾਡੀ। ਜਾਂ ਤੁਹਾਨੂੰ ਕੀ ਕਹੀਏ, ਉਹ ਡੀਲ ਕਰ ਲਓ ਮੇਰੇ ਨਾਲ ਤੁਸੀਂ। ਜਦ ਤੱਕ ਏਜੰਡਾ ਪੂਰਾ ਨਹੀਂ ਹੁੰਦਾ, ਮੈਂ ਨਹੀਂ ਕਰਦੀ ਕਿਸੇ ਬਲੌਗਰ ਨੂੰ ਰੋਸਟ। ਤੁਸੀਂ ਡੇਲੀ ਪਾਓ ਤਾਂ ਸਹੀ, ਇਹਦੇ ਉੱਤੇ ਗੱਲ ਤਾਂ ਕਰੋ। ਇਹਨਾਂ ਲਈ ਮੈਂ ਵਿਕਣ ਨੂੰ ਤਿਆਰ ਹੈਗੀ ਆ, ਤੁਸੀਂ ਕਰੋ ਤਾਂ ਸਹੀ, ਅੱਗੇ ਤਾਂ ਆਓ ਜੈਨੂਅਨਲੀ। ਪਰ ਨਹੀਂ, ਕਿਉਂਕਿ ਉੱਥੇ ਵਿਊ ਨਹੀਂ ਆਣੇ, ਉੱਥੇ ਇਹਨਾਂ ਦੀ ਚੈਨਲ ਪੇਜ ਦੀ ਰੀਚ ਡਿੱਗ ਜਾਣੀ ਹੈ। ਪਰ ਕੋਈ ਤਾਂ ਥੋੜੀ ਬਹੁਤੀ ਇਨਸਾਨੀਅਤ ਰੱਖ ਲਓ, ਥੋੜਾ ਕੁਛ ਤਾਂ ਇਨਪੁਟ ਕਰ ਲਓ। ਪਰ ਨਹੀਂ ਨਹੀਂ, ਮੈਂ ਉਮੀਦ ਕਰਕੇ ਬੇਕਾਰ ਹੈ, ਗੱਲ ਕਰਕੇ ਬੇਕਾਰ ਹੈ। ਉਦਾਂ ਤੁਸੀਂ ਘਰਾਂ 'ਚ ਪੈਟ ਰੱਖੇ ਹੋਏ ਆ, ਵਾਹ ਸਾਡੇ ਕੋਲ ਕਿਹੜੀ ਬਰੀਡ ਹੈ, ਲੈਬਰਾ, ਗੋਲਡਨ ਰਿਟਰੀਵਰ, ਫਲਾਨਾ, ਜਰਮਨ ਸ਼ੈਫਰਡ, ਪਿਟਬੁਲ, ਇਹ ਉਹ ਫਲਾਣਾ, ਪਤਾ ਨਹੀਂ ਕਿਹੜੀ ਕਿਹੜੀ ਬਰੀਡਾਂ। ਉਹ ਜਾਨਵਰ ਆਪ ਹੀ ਹੈਗੇ ਆ, ਇਹਨਾਂ ਨੂੰ ਕਰ ਲਓ। ਉਦਾਂ ਤੁਹਾਨੂੰ ਮੌਤ ਪੈ ਜਾਂਦੀ ਹੈ ਬਾਹਰ ਕਿਸੇ ਕੁੱਤੇ ਨੂੰ ਰੋਟੀ ਦੇਣੀ ਪਵੇ। ਲੋਕ ਦਿਖਾਵੇ ਨੂੰ ਤੁਸੀਂ ਬਰੀਡਾਂ ਰੱਖੋਗੇ, ਹਸਕੀ, ਅੱਜ ਕੱਲ੍ਹ ਹਸਕੀ ਦਾ ਬੜਾ ਰਿਵਾਜ ਹੈ, ਹਸਕੀ ਰੱਖੋ ਜੀ ਹਸਕੀ। ਜਦੋਂ ਬਿਮਾਰ ਪੈ ਜਾਵੇ ਤਾਂ ਉਹਨੂੰ ਬਾਹਰ ਸੁੱਟ ਦਿਓ। ਇਹ ਤਾਂ ਤੁਹਾਡੀ ਔਕਾਤ ਹੈਗੀ ਹੈ, ਸੋ ਕੋਲਡ ਇਨਫਲੂਐਂਸਰੋ, ਸੋ ਕੋਲਡ ਬਲੌਗਰੋ। ਸੋ ਜਿਨ੍ਹਾਂ ਨੇ ਆਹ ਕੰਮ ਕੀਤੇ ਹੋਏ ਨੇ, ਸਿਰਫ ਉਹਨਾਂ ਦੀ ਗੱਲ ਕਰ ਰਹੀ ਹਾਂ ਮੈਂ, ਸਿਰਫ ਉਹਨਾਂ ਦੀ।